ਦੋਸਤੋ, ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਸ਼ਾਰਟ ਵੀਡੀਓ ਬਣਾ ਰਹੇ ਆ, ਪਿੰਡ ਡੱਲ ਪਹੁੰਚੇ ਆ, ਪੱਟੀ ਤਹਿਸੀਲ, ਜ਼ਿਲ੍ਹਾ ਤਰਨਤਾਰਨ। ਪੂਰੀ ਵੀਡੀਓ ਕੱਲ ਆ ਰਹੀ ਹੈ 27 ਅਕਤੂਬਰ ਨੂੰ ਦੁਪਹਿਰੇ 2, 2:30, 3 ਵਜੇ ਦੇ ਹਾਣ ਬਾਣ। ਗਰਲਾਲ, ਕੀ ਹਾਲ ਨੇ?
ਚੜ੍ਹਦੀ ਕਲਾ ਸੰਧੂ ਸਾਹਿਬ।
ਲੈ ਵੀ ਗਰਲਾਲ, ਤਿੰਨ ਐਨੀਮਲ ਵਿਕਾਊ ਆ।
ਹਾਂਜੀ।
ਅੱਜ ਵਹਿੜ ਆ ਗਈ ਫਿਰ ਇੱਕ ਹੋਰ ਸਾਹੀਵਾਲ।
ਸ਼ਾਹੀ ਆ ਸੰਧੂ ਸਾਹਿਬ।
ਮਗਰ ਵੱਛੀ ਹੈ?
ਮਗਰ ਵੱਛੀ, ਅੱਜ ਹੀ ਪਹਿਲੇ ਸੂਏ ਵੈੜ ਸੂਈ ਸਵਾਈ ਆ। ਕੋਈ 60 ਨਹੀਂ, ਕੋਈ 55 ਨਹੀਂ, 48,000 ਦੀ ਦੇ ਦੇਣੀ ਆ।
48,000 ਦੀ ਮਿਲ ਜੂਗੀ। ਦੋ ਚਵਾਈਆਂ ਕਰਤੀਆਂ ਕਿ ਇੱਕ?
ਇੱਕ ਚਵਾਈ ਹੋਈ ਸੰਧੂ ਸਾਹਿਬ ਸਵੇਰੇ ਦੀ।
ਚੰਗੀ ਨਿਕਲੀ ਮਿੱਠੀ?
ਚਵਾਈ ਸੰਧੂ ਸਾਹਿਬ ਇੱਕ ਨੰਬਰ।
ਲਓ ਵੀ, ਬਿਲਕੁਲ ਗੋਲ ਗੱਲ ਬਹੁਤ ਜ਼ਿਆਦਾ ਕਾਇਮ ਆ, ਥਣ ਥੁਣ ਬੜੇ ਮੋਟੇ ਆ, ਚਵਾਈ ਬਿਲਕੁਲ ਪੋਲੀ। ਇੱਧਰ ਇੱਕ ਬੂਰੀ ਤੁਹਾਨੂੰ ਝੋਟੀ ਵਿਖਾ ਦਈਏ। ਗਰਲਾਲ, ਕੀ ਵੇਰਵਾ ਬਾਈ?
ਵੇਰਵਾ ਸੰਧੂ ਸਾਹਿਬ, ਦੂਜਾ ਸੂਆ, ਬਿਲਕੁਲ ਤਿਆਰੀ ਤੇ ਆ ਕਰਮਾਂ ਵਾਲੀ। ਹੋ ਸਕਦਾ ਰਾਤ ਨੂੰ ਸੂਪੇ, ਹੋ ਸਕਦਾ ਸਵੇਰੇ ਸੂਪੇ।
ਹਾਂ, ਲੈ ਵੀ।
ਹਾਂਜੀ।
ਸੋ ਦੂਜਾ ਸੂਆ ਦੋਸਤੋ, ਤਿਆਰੀ ਕੰਪਲੀਟ ਆ ਕਰਮਾਂ ਵਾਲੀ ਦੀ, ਅੱਜ ਭਲਕ ਸੂ ਪਊਗੀ।
ਆਹ ਨਾਲੇ ਕਾਂਡੇ ਹੀ ਹੋ ਸਕਦਾ ਅੱਜ ਰਾਤ ਨੂੰ ਸੂਪੇ।
ਅੱਜ ਬਿਲਕੁਲ ਠੀਕ ਆ ਜੀ, ਅੱਜ ਸੂਪੇ। ਮੇਲ ਸਿੰਘ ਗੋਲ।
ਸਿੰਘ ਬਿਲਕੁਲ ਨਿੱਕਾ, ਰੇਟ ਵੀ ਨਿੱਕਾ, ਕੋਈ ਇੱਕ 5 ਨਹੀਂ, ਕੋਈ 10 ਨਹੀਂ।
ਹਾਂ, ਲੈ ਵੀ ਕਰ ਵਿਖਾ ਦੇ ਜਸ਼ਨ, ਆ ਵਿਖਾ ਦੋ।
ਡਿਮਾਂਡ 1,95,000 ਦੀ ਦੇਣੀ ਹੈ।
ਸਿੰਗ ਸੁੰਗ ਵੇਖੋ, ਬੜੀ ਕੁਆਲਿਟੀ ਵਾਲਾ, ਠੀਕ ਆ ਜੀ, ਬਿਲਕੁਲ ਛੋਟਾ ਸਿੰਗ ਰਿੰਗ। ਤੇ ਕਿੰਨੇ ਦੀ?
95,000 ਦੀ ਦੇਣੀ ਆ।
95,000 ਦੀ ਯੈਸ ਨੂੰ ਆ, ਠੀਕ ਆ ਜੀ।
ਹਾਂਜੀ।
ਬਾਕੀ ਸੂਈ ਆ, ਇੱਕ ਹਿਸਾਬ ਦੀ ਸੂਈ ਸਮਝੋ, ਮੇਲ ਆ ਕਿ ਫੀਮੇਲ ਉਹ ਮੇਰਾ ਭਰਾ ਫੋਨ ਕਰਕੇ ਪੁੱਛ ਲਿਓ।
ਹਾਂ, ਉਹ ਕਰਮ ਅਗਲੇ ਦੇ।
ਅਗਲੇ ਦੇ ਕਰਮ ਆ।
ਹਾਂਜੀ।
ਇੱਧਰ ਆ ਤੋਂ ਗੱਭਣ ਆ ਗਈ ਹਨਾ?
ਇਹ ਸੰਧੂ ਸਾਹਿਬ ਹਾਥੀ ਆ ਗਿਆ ਜੇ, ਤੀਜੇ ਸੂਏ ਨੇ ਗਾਂ ਸੂਣਾ ਜੇ।
ਹਾਂਜੀ।
5.5 ਮਹੀਨੇ ਚ ਇੱਕ ਪਾਸ ਜੇ।
ਹਾਂ,
ਤਿਆਰ ਹੋਈ ਕਰੂਗੀ 1.5, 1.40।
ਆ ਆ
ਅੱਜ ਨਾ 80 ਕੀਤਾ ਜੇ ਨਾ 75 70,000 ਦੀ ਦੇਣੀ ਜੀ।
ਲਓ ਜੀ, ਪੂਰੀ ਪਲੀ ਪਲੀਤੀ ਆ, ਫੁੱਲ ਹੀ ਵਜਨ ਲੋਡ ਆ। ਤੇ ਸੂਆ ਸੂੰਦੀ ਆ, 5.5 ਮਹੀਨੇ ਦੀ ਗੱਭਣ, ਦੁੱਧੋਂ ਭੱਜੀ ਆ, ਠੀਕ ਆ ਜੀ, ਦੁੱਧੋਂ ਡਰਾਈ।
ਹਾਂ, ਇਹੋ ਜਿਹੀਆਂ ਦੇ ਮੰਜੇ ਡਹਿੰਦੇ ਜੇ।
ਆਹ ਵੇਖੋ ਜੀ, ਵੇਖੋ, ਕੋਈ ਇਹ ਨਹੀਂ ਦੀਂਹਦਾ ਵੀ ਕੋਈ ਸਿਰਾ ਪਰਲੇ ਬੰਨੇ ਨਿਵਾਣ ਇੱਧਰ, ਇੱਕ ਬਿਲਕੁਲ ਗੋਲਾ ਗਾਲਾ ਬੜਾ ਕਰਮ ਵਾਲੀ ਦਾ।
ਇਧਰ ਵੇਖੋ ਜਗਾਟਾ। ਹਾਂ, ਇਹਦੇ ਸੰਧੂ ਸਾਹਿਬ ਖੁੱਡੇ ਨਹੀਂ ਜਿਹਦੇ ਕਰਮਾਂ ਵਾਲੀ ਦੇ।
ਖੁੱਡੇ ਖਾਡੇ ਲੁਕੇ ਪਏ, ਸਾਈਆਂ ਨੇ ਲਗਾ ਤੇ ਕਰ ਕਰ ਸੇਵਾ ਹੈ।
ਹਾਂ ਹਾਂ, ਸੇਵਾ ਨੇ ਲਗਾਏ ਸੰਧੂ ਸਾਹਿਬ ਇਹਦੇ ਤੇ।
ਤੇ ਇਹ ਆਪਾਂ ਅੱਜ ਕਿੰਨੇ ਦੀ ਦੇਣੀ? ਹਾਂ ਨਾ, ਲਓ ਜੀ, 70,000 ਦੀ ਅੱਜ ਮਿਲ ਜੂਗੀ।
ਇਹ ਸੰਧੂ ਸਾਹਿਬ ਹਾਂ ਨਾ 70,000 ਦੀ।
ਬਹੁਤ ਜ਼ਿਆਦੀ ਵਜਨ ਲੋਡ ਦੇ ਵਿੱਚ ਆ, ਲੰਬਾਈ ਲੰਬੂਈ ਵੇਲ ਬੂਲ ਚੰਗੀ ਸਪੈਸ਼ਲ। ਧੰਨਵਾਦ ਸਾਰੇ ਭਰਾਵਾਂ ਦਾ ਸ਼ਾਰਟ ਵੀਡੀਓ ਵੇਖਣ ਦੇ ਲਈ। ਪੂਰੀ ਵੀਡੀਓ ਕੱਲ ਆਪਾਂ ਦੁਪਹਿਰੇ 2, 2:30, 3 ਵਜੇ ਅਪਲੋਡ ਕਰ ਦਿਆਂਗੇ। ਧੰਨਵਾਦ।